ਮਾਹਲਾ ਸਾਹਿਬ, ਅੱਜ ਹਲਕਾ ਧਰਮਕੋਟ ਦੀ ਵਿਸ਼ਾਲ ਇਕੱਤਰਤਾ ਕੀਤੀ ਗਈ ਹੈ, ਕਈ ਅਹਿਮ ਫੈਸਲੇ ਵੀ ਕੀਤੇ ਗਏ, ਕੀ ਕਹਿਣਾ ਚਾਹੋਗੇ?
ਅੱਜ ਮੈਂ ਸਭ ਤੋਂ ਪਹਿਲਾਂ ਤਾਂ ਧੰਨਵਾਦ ਕਰਨਾ ਚਾਹੁੰਦਾ ਧਰਮਕੋਟ ਦੀ ਸੰਗਤ ਦਾ। ਬਹੁਤ ਵੱਡੀ ਗਿਣਤੀ ਦੇ ਵਿੱਚ ਸੰਗਤ ਤੇ ਲੀਡਰ ਸਾਹਿਬਾਨ ਸਾਰੇ ਆਏ ਨੇ। ਸਰਦਾਰ Nihal ਸਿੰਘ ਜੀ ਭੁੱਲਰ ਤੇ ਸ਼੍ਰੀ ਖਣਮੁਖ ਭਾਰਤੀ ਸਾਡੇ ਦੋਨੋਂ ਜ਼ਿਲ੍ਹਾ ਪ੍ਰਧਾਨ ਨੇ, ਦੋਨਾਂ ਨੇ ਪੂਰਾ ਦਾਸ ਨਾਲ ਰਹਿ ਕਰਕੇ ਅੱਜ ਦਾ ਇਕੱਠ ਆ ਜਿਹੜਾ ਰੱਖਿਆ ਸੀ। ਉਸ ਇਕੱਠ ਦੇ ਵਿੱਚ ਸ਼ਮੂਲੀਅਤ ਜਿਨ੍ਹਾਂ ਨੇ ਕੀਤੀ, ਸਭ ਤੋਂ ਪਹਿਲਾਂ ਤਾਂ ਮੈਂ ਉਹਨਾਂ ਦਾ ਕੋਟਨ ਕੋਟ ਧੰਨਵਾਦ ਕਰਦਾ ਜਿਹੜੇ ਇੱਥੇ ਸ਼ਮੂਲੀਅਤ ਕੀਤੀ, ਜਿਨ੍ਹਾਂ ਨੇ ਵੱਡੀ ਗਿਣਤੀ 'ਚ ਆਏ। ਤੇ ਬਹੁਤ ਗੱਲਾਂ ਸੀ ਜਿਹੜੀਆਂ ਧਰਮਕੋਟ ਹਲਕੇ ਦੇ ਲੋਕਾਂ ਦੀਆਂ ਵਲਵਲੇ ਸੀ, ਉਹ ਆਪਣੇ ਸਾਰਿਆਂ ਨੇ ਵਲਵਲੇ ਸ਼ੇਅਰ ਕੀਤੇ। ਮੈਂ ਅੱਜ ਵੀ ਪਾਰਟੀ ਪ੍ਰਧਾਨ ਸਰਦਾਰ ਸੁਖਬੀਰ ਸਿੰਘ ਜੀ ਬਾਦਲ ਸਾਹਿਬ ਵੱਲੋਂ ਉਹਨਾਂ ਨੂੰ ਪੂਰਨ ਵਿਸ਼ਵਾਸ ਦਿਵਾਇਆ ਕਿ ਜੋ ਤੁਹਾਡੀ ਰਾਏ ਹੋਊਗੀ, ਤੁਹਾਡੇ ਹੁਕਮ ਦੇ ਮੁਤਾਬਕ ਜਿਹੜਾ ਵੀ ਇੱਥੋਂ ਹਲਕਾ ਇੰਚਾਰਜ ਲਾਉਣਾ ਉਹ ਲਾਇਆ ਜਾਊਗਾ। ਇਹਨਾਂ ਦੀ ਰਾਏ ਦੇ ਨਾਲ ਜਿਹੜੇ ਹਲਕੇ ਦੇ ਮੇਨ ਲੀਡਰ ਨੇ, ਮੁਖੀ ਨੇ, ਜਾਂ ਥੱਲਿਓਂ ਗਰਾਊਂਡ ਲੈਵਲ ਤੋਂ ਰਾਏ ਲੈ ਕੇ ਇੱਥੇ ਜਿਹੜਾ ਹਲਕਾ ਇੰਚਾਰਜ ਆ ਉਹ ਲਾਇਆ ਜਾਊ, ਜਲਦੀ ਲਾਇਆ ਜਾਊਗਾ। ਉਸ ਤੋਂ ਪਹਿਲਾਂ ਜਿਹੜੀਆਂ ਕੋਟੀ ਸਿੰਘਾਂ ਇਲੈਕਸ਼ਨ ਆ ਰਹੇ ਆ, ਬੱਧਨੀ, ਨਿਹਾਲ ਸਿੰਘ ਵਾਲਾ, ਮੋਗਾ, ਉਹਦੀ ਬਾਬਤ ਹੀ ਪ੍ਰੇਰਿਤ ਕੀਤਾ ਕਿ ਆਪਾਂ ਤਗੜੇ ਹੋ ਕੇ ਉਹ ਲੜਾਈ ਲੜਨੀ ਆ, ਕਿਉਂਕਿ Shiromani Akali Dal ਬਾਘਾ ਪੁਰਾਣੇ ਹਲਕੇ ਤੋਂ 1 ਨੰਬਰ 'ਤੇ ਆਇਆ, ਵੱਡੀਆਂ ਵੋਟਾਂ ਦੇ ਨਾਲ ਉੱਥੇ ਜਿਹੜੀ ਜਿੱਤ ਪ੍ਰਾਪਤ ਕੀਤੀ ਹੈ। ਨਿਹਾਲ ਸਿੰਘ ਵਾਲੇ ਹਲਕੇ ਤੋਂ ਵੀ 2 ਨੰਬਰ 'ਤੇ ਆਇਆ ਤੇ ਮੋਗੇ ਹਲਕੇ ਤੋਂ ਵੀ 2 ਨੰਬਰ 'ਤੇ ਆਇਆ। ਸਿਰਫ ਇੱਥੇ ਇੱਕੋ ਹੀ ਗੱਲ ਰਹੀ ਕਿ ਦਾਸ ਦੇ ਪਿਤਾ ਦੀ ਮੌਤ ਹੋ ਗਈ ਸੀ। ਮੌਤ ਹੋਣ ਕਰਕੇ ਮੈਥੋਂ 10 ਤਰੀਕ ਤੱਕ ਘਰੇ ਰਹਿਣਾ ਪਿਆ ਤੇ ਸਿਰਫ ਉਦੋਂ 2 ਦਿਨ ਰਹਿ ਗਏ ਸੀ, 11 ਤਰੀਕ ਤੇ 12 ਤਰੀਕ ਨੂੰ ਪ੍ਰਚਾਰ ਬੰਦ ਸੀ। ਇਸ ਕਰਕੇ ਸਾਨੂੰ ਕਮੀ ਪੇਸ਼ੀ ਜਿਹੜੀ ਉਹ ਜ਼ਰੂਰ ਆਈ ਹੈ। ਉਹ ਗਾਂਹ ਨੂੰ ਸਾਰੀ ਪਰਮਾਤਮਾ ਕਿਰਪਾ ਕਰੇ, ਤੰਦਰੁਸਤੀ ਰੱਖੇ, ਗਾਂਹ ਨੂੰ ਉਹ ਸਾਰੀ ਜਿਹੜੀ ਕਮੀ ਪੇਸ਼ੀ ਉਹ ਕੱਢਦਾ।
ਮਾਹਲਾ ਸਾਹਿਬ, ਵੋਟਾਂ ਨੂੰ ਲੈ ਕੇ ਨਗਰ ਕੌਂਸਲ ਤੇ ਨਗਰ ਪੰਚਾਇਤਾਂ ਦੀਆਂ ਨੂੰ ਲੈ ਕੇ ਵਾਰਡਬੰਦੀ ਕੀਤੀ ਜਾ ਰਹੀ ਹੈ, ਨਵੇਂ ਸਿਰੇ ਤੋਂ ਵਾਰਡਾਂ ਦੀ ਭੰਨ ਤੋੜ ਕੀਤੀ ਜਾ ਰਹੀ ਹੈ, ਕੀ ਕਹਿਣਾ?
ਉਹ ਸਾਡੇ ਸਾਰੇ ਹੀ ਲੀਡਰ ਸਾਹਿਬਾਨਾਂ ਨੇ, ਵਰਕਰ ਸਾਹਿਬਾਨਾਂ ਨੇ ਅੱਜ ਵੀ ਸਰਦਾਰ ਸੰਜੀਤ ਸਿੰਘ ਸਨੀ ਗਿੱਲ ਜਿਹੜੇ ਹਲਕੇ ਦੇ ਮੁੱਖ ਸੇਵਾਦਾਰ ਨੇ ਮੋਗੇ ਦੇ, ਉਹਨਾਂ ਨੇ ਕਮਿਸ਼ਨਰ ਸਾਹਿਬ ਨੂੰ ਉਹ ਆਪਣਾ ਇਤਰਾਜ਼ ਦਿੱਤੇ ਨੇ ਤੇ ਉਹਦੇ 'ਚ ਐਪਲੀਕੇਸ਼ਨ ਵੀ ਦਿੱਤੀ ਹੈ ਕਿ ਉਹਦੇ 'ਚ ਬਹੁਤ ਵਾਰਡ ਆ ਜਿਹੜੇ ਗਲਤ ਬਣੇ ਨੇ। ਉਹਦੇ ਵਿੱਚ ਅਸੀਂ ਬੇਨਤੀ ਕਰਾਂਗੇ ਪਹਿਲਾਂ ਤਾਂ ਇੱਥੇ ਲੋਕਲ ਲੈਵਲ 'ਤੇ, ਜੇ ਸਾਨੂੰ ਇੱਥੇ ਕੋਈ ਨਾ ਇਨਸਾਫ ਮਿਲਣ ਦੀ ਚਾਕ ਹੋਈ ਤਾਂ ਫਿਰ ਮਾਨਯੋਗ ਹਾਈ ਕੋਰਟ ਦਾ ਦਰਵਾਜ਼ਾ ਵੀ ਖੜਕਾਵਾਂਗੇ ਕਿ ਜਿਹੜੀ ਵਾਰਡਬੰਦੀ ਗਲਤ ਹੋਈ ਹੈ, ਕਿਉਂਕਿ ਇਹ ਜਿਹੜਾ ਹਰ ਥਾਂ ਜਿੱਥੇ ਇਲੈਕਸ਼ਨ ਹੋਣੇ ਆ ਉੱਥੇ ਇਹਨਾਂ ਨੇ ਆਪਦੀ ਮਰਜ਼ੀ ਦੇ ਨਾਲ ਸਾਰਾ ਕੁਝ ਕੀਤਾ ਜਿਹੜੇ ਇਹਨਾਂ ਦੇ ਲੀਡਰ ਸਾਹਿਬਾਨ ਨੇ। ਤੇ ਇਸ ਕਰਕੇ ਸਰਕਾਰ ਦੇ ਦਬਾਅ ਹੇਠ ਇਹ ਜਿਵੇਂ ਅੱਗੇ ਚੋਣਾਂ ਮੈਂ ਸਮਝਦਾ ਜਿੱਤੀਆਂ ਨਹੀਂ ਲੁੱਟੀਆਂ, ਉਸੇ ਤੱਕ ਲੁੱਟਣ ਨੂੰ ਫਿਰਦੇ ਨੇ। ਪਰ ਸਾਡੇ ਵਰਕਰ ਪੂਰੇ ਤਤਪਰ ਨੇ, ਸਿਰਫ 8 ਮਹੀਨੇ ਰਹਿ ਗਏ।
ਮੈਂ ਵਰਕਰਾਂ ਨੂੰ ਵੀ ਅਪੀਲ ਕਰੂੰਗਾ, 8 ਮਹੀਨੇ ਤਕੜੇ ਹੋ ਕੇ ਕੱਢ ਲਓ। 8 ਮਹੀਨਿਆਂ ਨੂੰ ਜਿਹੜਾ ਚੋਣ ਜਾਬਤਾ ਲੱਗ ਜਾਣਾ ਤੇ ਮੁੜ ਕੇ ਇਹਨਾਂ ਦੀ ਕਿਸੇ ਨੇ ਸੁਣਨੀ ਨਹੀਂ। ਸਾਰੇ ਮੁਲਾਜ਼ਮ ਦੁਖੀ ਨੇ, ਸਾਰੇ ਅਫਸਰ ਦੁਖੀ ਨੇ, ਹਰ ਵਰਗ ਜਿਹੜੇ ਐਸੀ ਭਾਈਚਾਰਾ ਅੱਜ ਸਾਡੇ ਨਾਲ ਇੰਨਾ ਖੜਾ ਕਿ ਐਸੀ ਭਾਈਚਾਰੇ ਦਾ ਅਸੀਂ ਦੇਣ ਨਹੀਂ ਦੇ ਸਕਦੇ। ਇਹਨਾਂ ਇਲੈਕਸ਼ਨਾਂ ਦੇ ਵਿੱਚ ਐਸੀ ਭਾਈਚਾਰੇ ਨੇ ਦੱਸਤਾ ਕਿ ਅਸੀਂ Shiromani Akali Dal ਦੇ ਨਾਲ ਆ। ਵਪਾਰੀਆਂ ਨੇ ਵੀ ਦੱਸਤਾ ਵੀ ਅਸੀਂ Shiromani Akali Dal ਦੇ ਨਾਲ ਆ। ਕਿਸਾਨਾਂ ਨੇ ਵੀ ਦੱਸਤਾ ਕਿ ਅਸੀਂ Shiromani Akali Dal ਦੇ ਨਾਲ ਆ। ਮੁਲਾਜ਼ਮਾਂ ਨੇ ਵੀ ਦੱਸਤਾ ਕਿ ਅਸੀਂ Shiromani Akali Dal ਦੇ ਨਾਲ ਆ। ਹਰ ਵਰਗ ਇਸ ਸਰਕਾਰ ਤੋਂ ਦੁਖੀ ਹੈ, ਕਿਉਂਕਿ 5 ਸਾਲ ਹੋ ਗਏ ਪਹਿਲਾਂ ਕਾਂਗਰਸ ਨੇ ਲੁੱਟਿਆ ਸੀ, ਹੁਣ ਇਹ ਬਿਨਾਂ ਲੁੱਟਣ ਤੇ ਕੁੱਟਣ ਤੋਂ ਇਹਨਾਂ ਨੇ ਵੀ ਕੋਈ ਕੰਮ ਨਹੀਂ ਕੀਤਾ।